ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਜਿਮਨੀ ਚੋਣਾਂ ਦੀ। ਪੰਜਾਬ ਤੋਂ ਇਲਾਵਾ ਭਾਰਤ ਦੇ ਵਿੱਚ ਅੱਠ ਹੋਰ ਸੂਬੇ ਨੇ ਜਿੱਥੇ ਦਸ ਜੁਲਾਈ ਨੂੰ ਜਿਮਨੀ ਚੋਣਾਂ ਦੀ VOTING ਹੋਵੇਗੀ ਅਤੇ ਤੇਰਾਂ ਜੁਲਾਈ ਤੋਂ ਜਿਹੜੇ ਹੈ ਜਿਮਨੀ ਚੋਣਾਂ ਦੇ ਨਤੀਜੇ ਆਉਣਗੇ। ਪੰਜਾਬ ਤੋਂ ਇਲਾਵਾ ਅੱਠ ਹੋਰ ਵੀ ਸੂਬੇ ਨੇ। ਦੱਸ ਦਈਏ ਕਿ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਉਤਾਰਿਆ ਸੀ ਜਿਮਨੀ ਚੋਣ ਲਈ ਹਲਕਾ ਜਲੰਧਰ ਵੈਸਟ ਤੋਂ। ਅੱਜ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਯਾਨੀ ਕਿ ਸ਼੍ਰੀ ਭਗਵੰਤ ਮਾਨ ਨੇ ਵੱਡਾ ਧਮਾਕਾ ਕਰ ਦਿੱਤਾ ਹੈ। ਦੱਸ ਦਈਏ ਪਹਿਲਾਂ ਕਿ Shriomni Akali Dal ਨੇ ਇੱਕ ਉਮੀਦਵਾਰ ਉਤਾਰਿਆ ਸੀ ਜਿਮਨੀ ਚੋਣਾਂ ਦੇ ਲਈ ਬੀਬੀ ਸੁਰਜੀਤ ਕੌਰ, ਲੇਕਿਨ ਬਾਅਦ ਵਿੱਚ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬੀਬੀ ਸੁਰਜੀਤ ਕੌਰ ਕੋਲੋਂ ਆਪਣਾ ਸਮਰਥਨ ਵਾਪਸ ਲੈ ਲਿਆ ਸੀ ਅਤੇ ਬਾਗੀ ਧੜਾ ਫਿਰ ਵੀ ਬੀਬੀ ਸੁਰਜੀਤ ਕੌਰ ਦੀ ਸਪੋਰਟ ਕਰ ਰਿਹਾ ਸੀ, ਕਿਉਂਕਿ ਸਰਦਾਰ ਸੁਖਬੀਰ ਸੁਖਬੀਰ ਸਿੰਘ ਬਾਦਲ ਨੇ ਇਹ ਕਹਿ ਦਿੱਤਾ ਸੀ ਕਿ ਅਸੀਂ ਬੀਬਾ ਸੁਰਜੀਤ ਕੌਰ ਦਾ ਸਮਰਥਨ ਨਹੀਂ ਕਰਾਂਗਾ, ਮੈਂ ਸਮਰਥਨ ਕਰਾਂਗਾ ਲਖਵਿੰਦਰ ਲਾਖਾ, ਜੋ ਬਹੁਜਨ ਸਮਾਜ ਪਾਰਟੀ ਵੱਲੋਂ ਲੋਕ ਸਭਾ ਦੀ ਚੋਣ ਲੜ ਰਹੇ ਨੇ। ਇਸ ਨੂੰ ਲੈ ਕੇ ਬੀਬਾ ਸੁਰਜੀਤ ਕੌਰ ਜੀ ਬੜੇ ਖਫਾ ਹੋਏ ਸੀ ਅਤੇ ਬੜੀ ਹਲਚਲ ਹੋਈ ਸੀ ਜਲੰਧਰ ਵੈਸਟ ਤੋਂ। ਬਟ ਹੁਣ ਜਿਹੜਾ ਹੈ ਆਮ ਆਦਮੀ ਪਾਰਟੀ ਨੇ ਧਮਾਕਾ ਕਰ ਦਿੱਤਾ ਹੈ। ਇਸ ਦੇ ਬਾਰੇ ਬਾਅਦ 'ਚ ਦੱਸਾਂਗੇ, ਪਹਿਲਾਂ ਗੱਲ ਕਰਾਂਗੇ ਬੀਬੀ ਜਗੀਰ ਕੌਰ ਦੀ ਅਤੇ ਬਾਗੀ ਧੜੇ ਦੀ। ਬਾਗੀ ਧੜੇ ਅਤੇ ਬੀਬੀ ਜਗੀਰ ਕੌਰ ਨੇ ਇਹ ਭਰੋਸਾ ਜਤਾਇਆ ਸੀ ਬੀਬਾ ਸੁਰਜੀਤ ਕੌਰ ਨੂੰ, ਅਸੀਂ ਤੁਹਾਨੂੰ ਫਾਈਨੈਂਸ਼ੀਅਲੀ ਸਪੋਰਟ ਵੀ ਕਰਾਂਗੇ ਅਤੇ ਤੁਹਾਡੇ ਨਾਲ ਇੱਕ ਠੋਕ ਕੇ ਖੜਾਂਗੇ ਜਿਮਨੀ ਚੋਣ ਜਲੰਧਰ ਪੱਛਮੀ ਤੋਂ। ਅਤੇ ਫਿਰ ਬੀਬਾ ਸੁਰਜੀਤ ਕੌਰ ਨੇ ਸਿਮਰਨਜੀਤ ਸਿੰਘ ਮਾਨ, ਜੋ Shriomni Akali Dal ਅੰਮ੍ਰਿਤਸਰ ਦੇ ਪ੍ਰਧਾਨ ਨੇ, ਭਾਈ ਅੰਮ੍ਰਿਤਪਾਲ ਜੀ ਖਾਲਸਾ ਉਹਨਾਂ ਦੇ ਪਰਿਵਾਰ ਨੂੰ ਅਤੇ ਭਾਈ ਸਰਬਜੀਤ ਸਿੰਘ ਖਾਲਸਾ ਉਹਨਾਂ ਉਹਨਾਂ ਨੂੰ ਉਹਨਾਂ ਨੇ ਮਿੰਨਤ ਕੀਤੀ ਸੀ ਕਿ ਮੇਰੀ ਜਿਮਨੀ ਚੋਣ ਦੇ ਵਿੱਚ ਫਾਈਨੈਂਸ਼ੀਅਲੀ ਤੇ ਵੈਸੇ ਚੋਣ ਪ੍ਰਚਾਰ ਲਈ ਸਪੋਰਟ ਕੀਤੀ ਜਾਵੇ। ਲੇਕਿਨ ਬੀਬਾ ਜਗੀਰ ਕੌਰ ਨੇ ਇਹ ਭਰੋਸਾ ਦਵਾਇਆ ਸੀ, ਤੁਹਾਨੂੰ ਅਸੀਂ ਫੰਡਿੰਗ ਵੀ ਕਰਵਾਵਾਂਗੇ ਅਤੇ ਜਿਮਨੀ ਚੋਣ ਦੇ ਵਿੱਚ ਤੁਹਾਡਾ ਪੂਰਾ ਸਾਥ ਦੇਵੇਗਾ ਬਾਗੀ ਧੜਾ। ਇਹ ਪਹਿਲੀ ਵਾਰ ਹੋ ਰਿਹਾ ਹੈ ਜਦੋਂ Shriomni Akali Dal ਪਾਰਟੀ ਇੱਕ ਨੈਸ਼ਨਲ ਪਾਰਟੀ ਹੈ ਜਿਹੜੀ ਆਪਣੇ ਉਮੀਦਵਾਰ ਨੂੰ ਛੱਡ ਕੇ ਜਿਹੜਾ ਹੈ ਭਾਰਤ ਸੌਰੀ ਬਹੁਜਨ ਸਮਾਜ ਪਾਰਟੀ ਦਾ ਪ੍ਰਚਾਰ ਕਰ ਰਹੀ ਹੈ। ਲੇਕਿਨ ਅੱਜ ਭਗਵੰਤ ਮਾਨ, ਜਿਹੜੇ ਮੌਜੂਦਾ ਮੁੱਖ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਹੋਰ ਪੱਤਾ ਖੇਡ ਦਿੱਤਾ ਹੈ। ਅੱਜ ਉਹਨਾਂ ਦੇ ਘਰ ਜਾ ਕੇ, ਯਾਨੀ ਕਿ ਬੀਬਾ ਸੁਰਜੀਤ ਕੌਰ ਦੇ ਭਗਵੰਤ ਮਾਨ ਅਤੇ ਸਮੁੱਚੀ ਟੀਮ, ਉਹਨਾਂ ਨੇ ਕਨਵਿੰਸ ਕੀਤਾ ਹੈ ਬੀਬੀ ਸੁਰਜੀਤ ਕੌਰ ਨੂੰ ਅਤੇ ਬੀਬੀ ਸੁਰਜੀਤ ਕੌਰ ਅੱਜ ਭਗਵੰਤ ਮਾਨ ਦੀ ਮੌਜੂਦਗੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਈ ਹੈ। ਇਹ ਸਭ ਤੋਂ ਵੱਡੀ ਖਬਰ ਹੈ ਸੂਤਰਾਂ ਦੇ ਹਵਾਲੇ ਤੋਂ। ਦੱਸ ਦਈਏ ਕਿ Shriomni Akali Dal ਦੀ ਉਮੀਦਵਾਰ ਚਲਦੀਆਂ ਚੋਣਾਂ ਦੇ ਵਿੱਚ, ਚਲਦੇ ਚੋਣ ਪ੍ਰਚਾਰ ਦੇ ਵਿੱਚ Shriomni Akali Dal ਪਾਰਟੀ ਨੂੰ ਛੱਡ ਕੇ ਯਾਨੀ ਕਿ ਆਪਣਾ ਨਾਮਜ਼ਦਗੀ ਪੱਤਰ ਵੀ ਉਹ ਵਾਪਸ ਲਵੇਗੀ ਅਤੇ ਭਗਵੰਤ ਮਾਨ ਅਤੇ ਹੋਰ ਜਿਹੜੇ ਉੱਘੇ ਸਿਆਸੀ ਆਗੂ ਸੀ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਦੁਆਰਾ ਅੱਜ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਈ ਹੈ। ਹੁਣ ਬਾਗੀ ਧੜਾ ਕੀ ਕਰੇਗਾ? ਬਾਗੀ ਧੜਾ ਕੀ ਸਪੋਰਟ ਕਰੇਗਾ ਬਹੁਜਨ ਸਮਾਜ ਪਾਰਟੀ ਦੀ ਕਿ ਸਪੋਰਟ ਕਰੇਗਾ ਆਮ ਆਦਮੀ ਪਾਰਟੀ ਦੀ? ਇਹ ਤਾਂ ਆਉਣ ਵਾਲੇ ਦਿਨ ਹੀ ਦੱਸਣਗੇ। ਲੇਕਿਨ ਬੀਬਾ ਸਰਜੀਤ ਕੌਰ ਅੱਜ ਭਗਵੰਤ ਮਾਨ ਯਾਨੀ ਕਿ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਈ ਹੈ। ਸਮੁੱਚੀ Shriomni Akali Dal ਅਤੇ ਉਸ ਦੇ ਬਾਗੀ ਧੜੇ ਨੂੰ ਸਭ ਤੋਂ ਹੁਣ ਦਾ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਬੀਬਾ ਜਗੀਰ ਕੌਰ ਅਤੇ ਸੁਖਦੇਵ ਢੀਂਡਸਾ, ਪ੍ਰਵਿੰਦਰ ਢੀਂਡਸਾ, ਮਨਪ੍ਰੀਤ ਇਆਲੀ ਅਤੇ ਪ੍ਰੇਮ ਚੰਦੂ ਮਾਜਰਾ ਸਾਰਿਆਂ ਨੇ ਕਿਹਾ ਸੀ ਕਿ ਅਸੀਂ ਫਾਈਨੈਂਸ਼ੀਅਲ ਸਪੋਰਟ ਵੀ ਕਰਾਂਗੇ ਅਤੇ ਡਟ ਕੇ ਚੋਣ ਮੈਦਾਨ ਦੇ ਵਿੱਚ ਖੜਾਂਗੇ ਬੀਬਾ ਸਰਜੀਤ ਕੌਰ ਦੇ। ਭਾਵੇਂ Shriomni Akali Dal ਦੇ ਪ੍ਰਧਾਨ ਬੀਬਾ ਸਰਜੀਤ ਕੌਰ ਉਹਨਾਂ ਨੇ ਭਾਵੇਂ ਸਮਰਥਨ ਵਾਪਸ ਲੈ ਲਿਆ ਸੀ, ਲੇਕਿਨ ਹੁਣ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ ਖੇਲਾ ਕਰ ਦਿੱਤਾ ਹੈ। ਉਹਨੇ ਇਹੋ ਜਿਹਾ ਪੱਤਾ ਖੇਡਿਆ ਹੈ ਕਿ ਉਸ ਪੱਤੇ ਤੇ ਬੀਬਾ ਸਰਜੀਤ ਕੌਰ ਨੂੰ, ਜਿਹੜੇ ਮੌਜੂਦਾ ਜਿਮਨੀ ਚੋਣ ਲੜ ਕੇ ਲੜ ਰਹੇ ਸੀ ਹਲਕਾ ਜਲੰਧਰ ਤੋਂ ਪੱਛਮੀ ਤੋਂ, ਉਹਨਾਂ ਨੇ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਸਰੋਪਾ ਦੇ ਕੇ ਸ਼ਾਮਲ ਕਰ ਲਿਆ ਹੈ। ਇਸ ਦੇ ਨਾਲ Shriomni Akali Dal ਨੂੰ ਹੁਣ ਦਾ ਸਭ ਤੋਂ ਵੱਡਾ ਲੱਗਾ ਹੈ ਝਟਕਾ। ਧੰਨਵਾਦ।